ਵਲੌਗ ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਖੜ੍ਹੇ ਹਾਂ ਗੁਹਾਟੀ ਸ਼ਹਿਰ ਤੇ ਸਵੇਰ ਦੇ 8:45 ਵਜੇ ਆ। ਅੱਜ ਤੁਹਾਨੂੰ ਗੁਹਾਟੀ ਲੋਕਲ ਘੁਮਾਉਣੇ ਆ ਤੇ ਜਿੱਥੇ ਮੈਂ ਖੜ੍ਹਾ ਇਹਨੂੰ ਕਹਿੰਦੇ ਆ ਜਾਲੁਕਬਾੜੀ। ਜਿਵੇਂ ਆਪਣੇ ਸ਼ਹਿਰ ਦਾ ਬਾਈਪਾਸ ਹੁੰਦਾ ਕੋਈ, ਆਏਂ ਆ ਵੀ ਕਿਤੇ ਵੀ ਜਾਣਾ ਤੁਸੀਂ ਜਾਲੁਕਬਾੜੀ ਆਉਣਾ ਹੀ ਪੈਂਦਾ। ਜਾਲੁਕਬਾੜੀ ਤੋਂ ਤੁਹਾਨੂੰ ਜਿਹੜੀਆਂ ਅਗਾਂਹ ਸਾਰੀਆਂ ਬੱਸਾਂ ਜਾਂ ਟੈਕਸੀ ਜਾਂ ਵੋਲਵੋ ਵਗੈਰਾ ਮਿਲਦੀਆਂ। ਕੰਮ ਆਏ ਸੀ ਇੱਧਰ ਜੋਰਾਬਾਟ ਤੇ ਬੰਦਾ ਮਿਲਿਆ ਨਹੀਂ, ਉਹ ਕਹਿੰਦਾ 2 ਵਜੇ ਆਊਗਾ। ਤੇ ਇਹ ਜਿੱਥੋਂ ਆਏ ਸੀ ਉੱਥੋਂ 40-50 ਕਿਲੋਮੀਟਰ, ਫੇਰ ਮੈਂ ਕਿਹਾ ਵਾਪਸ ਜਾਣਾ ਪਊ, ਓਨਾ ਚਿਰ ਇੱਥੇ ਘੁੰਮ ਫਿਰ ਲਈਏ। ਆਹ ਇੱਕ ਭਾਜੀ ਨੇ ਦੱਸਿਆ ਬ੍ਰਹਮਪੁੱਤਰਾ ਜੰਗਲ ਰਿਜ਼ੋਰਟ ਆ ਕੋਈ, ਮਸਾਂ ਤਾਂ ਇੱਥੇ ਪਹੁੰਚੇ ਆ। ਇੱਧਰ ਜੰਗਲ ਜਿਹੇ ਦੇ ਵਿੱਚ ਜਾ ਕੇ ਸੁੰਨ ਸੁੰਨਾ ਰਾਹ ਵਾ, ਨਾ ਕੋਈ ਅੱਗੇ ਦੀਂਹਦਾ ਨਾ ਪਿੱਛੇ। ਇਕੱਲੇ ਤੁਰ ਪਏ ਆ ਇੱਧਰ ਨੂੰ, ਵੇਖਦੇ ਆ ਕੀ ਹਿਸਾਬ ਕਿਤਾਬ ਆ। ਫੋਟੋਆਂ ਜਿਹੀਆਂ ਦੇਖੀਆਂ ਸੀ ਗੂਗਲ ਕਰਕੇ, ਵੇਖਣ ਨੂੰ ਤਾਂ ਸੋਹਣਾ ਲੱਗਦਾ, ਬਾਕੀ ਵੇਖੋ ਸਾਰਾ ਸੰਘਣਾ ਸੰਘਣਾ ਜੰਗਲ ਆ, ਦੋਨੋਂ ਪਾਸੇ ਐਨ ਚੜ੍ਹਾਈ ਆ। ਨਾਲੇ ਤਾਂ ਬਾਂਸ ਦੇ ਦਰਖਤ ਇੰਨਾ ਸੰਘਣੇ ਆ ਵੀ ਵਿੱਚ ਦੀ ਲੰਘਿਆ ਨਹੀਂ ਜਾਂਦਾ। ਐਂ ਆ। ਇੱਧਰ ਮੇਘਾਲਿਆ ਤੇ ਅਸਾਮ ਦਾ ਇਹ ਬਾਰਡਰ ਜਿਹਾ ਆ ਜਾਂਦਾ, ਬਾਰਡਰ ਵਾਲੇ ਪਾਸੇ ਪਹਾੜ ਵੀ ਆ, ਮੇਘਾਲਿਆ ਪਹਾੜੀ ਏਰੀਆ ਤੇ ਸਾਰਾ ਜੰਗਲ ਹੀ ਆ। ਉਹ ਸਾਹਮਣੇ ਦੀਂਹਦਾ ਸ਼ਾਇਦ। ਚੜ੍ਹਾਈ ਨੇ ਹਾਲਤ ਖਰਾਬ ਕਰਤੀ। ਇਹ ਆ ਬ੍ਰਹਮਪੁੱਤਰਾ ਰਿਜ਼ੋਰਟ, ਆਪਣੇ ਜਿਵੇਂ ਬੰਬੇ ਪਿਕਨਿਕ ਸਪੋਟ ਆ, ਹਿਮਾਚਲ ਦੇ ਰਸਤੇ 'ਚ ਆਏ ਆ ਹੈ, ਪਰ ਪਹਾੜੀ ਏਰੀਆ ਸਾਰਾ। ਆਸੇ ਪਾਸੇ ਪੁਰਾਣੇ ਵੱਡੇ ਵੱਡੇ ਦਰਖਤ ਨੇ, ਬੈਂਬੂ ਪੁਰਾਣੇ ਬਹੁਤ, ਬਾਂਸ ਦੇ ਮੋਟੇ ਮੋਟੇ ਦਰਖਤ, ਇਹਨਾਂ ਨੂੰ ਪਤਾ ਹੀ ਨਹੀਂ ਕਿੰਨੇ ਸੌਆਂ ਦੇ ਹਿਸਾਬ ਨਾਲ ਤਣੇ ਨਿਕਲੇ ਆ ਉਹਨਾਂ ਦੇ। ਆਹ ਵਿੱਚ ਪਾਣੀ ਜਿਹਾ ਗੰਦਾ ਜਿਹਾ, ਕਹਿੰਦੇ ਨਹਾਉਣ ਵਾਲਾ, ਪਤਾ ਨਹੀਂ ਕਿੱਥੇ ਕੋਈ ਹੋਰ ਆ ਸਵਿਮਿੰਗ ਪੂਲ ਸ਼ਾਇਦ। ਐਂ ਬਣਿਆ। ਪਾਮ ਟਰੀ ਵਗੈਰਾ ਲੱਗੇ ਆ, ਖਾਣ ਪੀਣ ਵਾਸਤੇ ਰੈਸਟੋਰੈਂਟ ਆ। ਇਹ ਸਾਰਾ ਜੰਗਲੀ ਏਰੀਆ। ਉਹ ਉਧਰ ਪਰੇ ਬੱਚਿਆਂ ਦੀ ਐਕਟੀਵਿਟੀ ਵਾਸਤੇ। ਇੰਨੀ ਕੁ ਗੱਲਬਾਤ ਆ, ਪਤਾ ਨਹੀਂ ਹੁਣ ਕੀ ਅੱਗੇ ਵੇਖਦੇ ਆ ਧਿਆਨ ਨਾਲ। ਇੱਕ ਬਾਂਸ ਦਾ ਦਰਖਤ ਲੱਗਿਆ, ਇੱਕ ਨਹੀਂ ਕਾਫੀ ਲੱਗੇ ਨੇ। ਤੇ ਵੇਖੋ ਕਿੰਨੇ ਤਣੇ ਆ ਇਹਦੇ, ਸੌਆਂ ਦੇ ਹਿਸਾਬ ਨਾਲ ਤਣੇ ਨਿਕਲੀ ਆਉਂਦੇ ਥੱਲੇ। ਬਾਂਸ ਦੇ ਦਰਖਤ ਤਾਂ ਆਈਂ ਆ ਵੀ ਗਿਣੇ ਨਹੀਂ ਜਾਂਦੇ ਇੰਨੇ ਆ। ਬਹੁਤ ਬੂਟੇ ਇਹੋ ਜਿਹੇ ਭਾਰੇ ਭਾਰੇ ਪੁਰਾਣੇ।
ਇਹੋ ਜਿਹਾ ਕੁਛ ਹੀ ਹੈ ਸਾਰਾ। ਦੇਖਿਆ ਅੰਦਰ ਤਾਂ ਕੁਛ ਵੀ ਨਹੀਂਗਾ, ਐਵੇਂ ਹੀ ਭੈਣ ਜੀ ਇੰਨਾ ਜ਼ੋਰ ਲਾਇਆ। ਆਹ ਵੇਖੋ, ਆਹ ਸਾਰਾ ਜੰਗਲੀ ਏਰੀਆ। ਹਾਥੀ ਲਈ ਆਉਂਦਾ ਚੋਬਰ, ਜੰਗਲੀ ਹਾਥੀ ਅਸਾਮ ਦਾ। ਦੰਦ ਦੁੰਦ ਵੱਢੇ ਆ ਤਾਂ। ਚਾਹ ਦੇ ਬਾਗ ਵੀ ਹੈਗੇ ਇੱਧਰ, ਸੋਨਾਪੁਰ ਕਰਕੇ ਇਹ ਜਗ੍ਹਾ। ਤੇ ਅਸਾਮ ਦੇ ਮਤਲਬ ਤਕਰੀਬਨ ਸਾਰੇ ਏਰੀਆ ਦੇ ਵਿੱਚ ਚਾਹ ਤਾਂ ਹੁੰਦੀ ਹੁੰਦੀ ਆ। ਅਸਾਮ ਹੋ ਗਿਆ, ਦਾਰਜਲਿੰਗ ਹੋ ਗਿਆ, ਮੇਘਾਲਿਆ 'ਚ ਵੀ ਕਈ ਜਗ੍ਹਾ ਹੈਗੀ। ਉਹ ਤੋੜੀ ਜਾਂਦੀਆਂ ਬੀਬੀਆਂ, ਕਟਿੰਗ ਕਰ ਰਹੇ ਆ। ਸੋਹਣਾ ਏਰੀਆ ਸਾਰਾ। ਥੋੜਾ ਬਹੁਤਾ ਟ੍ਰੈਫਿਕ ਹੈਗਾ ਵਾ, ਪਰ ਜਿਵੇਂ ਕਹਾ ਜੰਗਲ ਸੀਗਾ, ਜੰਗਲ 'ਚ ਤਾਂ ਵੈਸੇ ਇਕੱਲੇ ਬੰਦੇ ਨੂੰ ਡਰ ਲੱਗਦਾ, ਕੋਈ ਨਾਲ ਹੋਵੇ ਫਿਰ ਤਾਂ ਠੀਕ ਆ। ਮੈਂ ਇਕੱਲਾ ਸੀ ਜਮਾਂ ਹੀ, ਤਾਂ ਕਰਕੇ ਮੈਂ ਕਿਹਾ ਜੰਗਲੀ ਹਾਥੀ ਹੁੱਥੀ ਨਾ ਆ ਜੇ। ਦੋ ਤਿੰਨ ਥਾਈਂ ਗੋਹਾ ਜਿਹਾ ਪਿਆ ਸੀ ਹਾਥੀ ਦਾ। ਚਲੋ, ਇੱਕ ਤੁਹਾਨੂੰ ਦਿਖਾਉਣਾ ਸੀ, ਆਹ ਸਾਹਮਣੇ ਜਿਹੜਾ ਦਰਖਤ ਦਿਖ ਰਿਹਾ, ਇਹ ਜਿਹੜੇ ਆਪਣੇ ਵੇਚਣ ਆਉਂਦੇ ਹੁੰਦੇ ਆ ਕਟਹਲ, ਉਹ ਜਿਹੜਾ ਸਬਜ਼ੀ ਬਣਦੀ ਹੈ ਜਿਹਦੀ, ਰੇਹੜੀ ਤੇ ਹੁੰਦਾ ਦਾਣਿਆਂ ਵਾਲਾ ਵੱਡਾ ਸਾਰਾ ਫਰੂਟ, ਸਬਜ਼ੀ ਬਣਦੀ ਹੈ, ਫਰੂਟ ਨਹੀਂ ਕਹਿ ਸਕਦੇ। ਆਹ ਦਰਖਤ ਆ ਉਹਦਾ, ਕਿੱਡਾ ਵੱਡਾ ਪਿੱਪਲ ਵਾਂਗੂ ਆ, ਇਹਨੂੰ ਕਟਹਲ ਲੱਗਦੇ ਆ। ਕਈ ਤਰ੍ਹਾਂ ਦੇ ਦਰਖਤ ਇਹੋ ਜਿਹੇ ਆ ਜਿਹੜੇ ਮਤਲਬ ਆਪਣੇ ਚੀਜ਼ਾਂ ਆਉਂਦੀਆਂ ਤੇ ਪਰ ਆਪਾਂ ਦਰਖਤ ਨਹੀਂ ਦੇਖੇ ਹੋਏ। ਆਹ ਵੇਖ ਲਓ ਕਿੱਡਾ ਵੱਡਾ ਆਹ ਤਣਾ ਇਹਦਾ, ਪਿੱਪਲ ਵਾਂਗੂ ਫੈਲਦਾ ਐਨ ਪੂਰਾ। ਕੇਲੇ ਕੂਲੇ, ਅਮਰੂਦ, ਨਾਰੀਅਲ ਤੇ ਆਹ ਜਿਹੜਾ ਦਿਖ ਰਿਹਾ ਆਪਣਾ ਕੀ ਸਾਗਵਾਨ, ਇਹ ਚੀਜ਼ਾਂ ਬਹੁਤ ਨੇ ਇੱਥੇ। ਇਹ ਆ Guwahati city ਮੇਨ। ਗੁਹਾਟੀ ਸ਼ਹਿਰ ਵੀ ਮਤਲਬ ਬੰਬੇ ਵਾਂਗੂ ਕਹਿ ਲਓ ਵੀ ਬਹੁਤ ਵੱਡਾ ਸ਼ਹਿਰ ਹੀ ਹੈ। ਇੱਕ ਸਾਈਡ ਤੋਂ ਸ਼ੁਰੂ ਹੁੰਦਾ ਤੇ ਜਿਹੜੇ 20-20, 30-30 ਕਿਲੋਮੀਟਰ, 40-40, 50-50 ਕਿਲੋਮੀਟਰ ਦਾ ਜਿਹੜੇ ਆਟੋ ਹੀ ਚੱਲਦੇ ਨੇ, ਬੱਸਾਂ ਚੱਲਦੀਆਂ ਸਿਟੀ ਦੇ ਵਿੱਚ। ਤੇ ਜਿਹੜੇ ਮਰਜ਼ੀ ਰੋਡ ਤੇ ਮੇਨ ਚੱਲ ਜਾਓ, ਵੱਡੇ ਰੋਡ ਆ, ਨਾਲੇ ਪੁਲ ਪੁਲ ਵੀ ਵੈਸੇ ਤਾਂ ਬਣੇ ਆ ਬਹੁਤ ਸਿਟੀ ਦੇ ਵਿੱਚ, ਪਰ ਫੇਰ ਵੀ ਬਹੁਤ ਬਿਜੀ ਟ੍ਰੈਫਿਕ ਆ। ਆ ਮੋਟਰਸਾਈਕਲ ਵਗੈਰਾ ਇੱਥੇ ਸੁਪਰ ਸਪੋਰਟਸ ਬਾਈਕ ਜੇ ਨੇ ਹਰੇਕ ਕੋਲ, ਇੰਨਾ ਭਜਾਉਂਦੇ ਆ। ਕੋਈ ਵੀ ਮਤਲਬ ਜਿਹੜੇ ਲੋਕਲ ਆ, ਸਾਰੇ ਮੋਟਰਸਾਈਕਲ ਵੱਡੇ ਵੱਡੇ ਲੈ ਕੇ ਰੱਖਦੇ ਆ ਤੇ ਭਜਾਉਂਦੇ ਬਹੁਤ ਹੌਲੀ, ਸਲੋ ਕੋਈ ਨਹੀਂ ਚਲਾਉਂਦਾ। ਆਹ ਵੇਖੋ ਜਾਮ ਲਾਈਟਾਂ ਲੂਟਾਂ ਤੇ ਆ ਜਾਮ ਲੱਗਾ ਹੀ ਰਹਿੰਦਾ ਸਾਰੇ ਸ਼ਹਿਰ 'ਚ, ਜਿੱਥੇ ਮਰਜ਼ੀ ਚੱਲ ਜਾਓ। ਇੱਥੇ ਆਏ ਸੀ ਪੈਂਟਾਲੂਨ ਸ਼ਾਪਿੰਗ ਕਰਨ।